ਮੇਰੇ ਪਿਆਰੇ ਦੇਸ਼ ਵਾਸੀਓ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਰਾਮ ਰਾਮ, ਜੈ ਮਸੀਹ ਦੀ। ਔਰ ਅੱਜ ਕੁਝ ਕੁ ਮੈਂ ਭਾਨੇ ਨੂੰ, ਸਿੱਧੂ ਨੂੰ ਗੱਲ ਕਹਿਣੀ ਚਾਹੁੰਦਾ ਹਾਂ ਕਿ ਅੱਜ ਮੈਂ ਇੱਕ ਮੂਵੀ ਵੇਖੀ, ਮੈਂ ਸੀਰਾ ਮਹੰਤ ਬੋਲਦਾ ਹਾਂ ਕਿ ਇੰਨੇ ਭੱਦੇ ਸ਼ਬਦ, ਜਿਹੜਾ ਇੰਨੇ ਭੱਦੇ ਸ਼ਬਦ ਬੋਲਣ ਵਾਲਾ ਕਦੇ ਵੀ ਉਹ ਦੇਸ਼ ਨੂੰ ਮਤਲਬ ਬਚਾਉਣ ਵਾਲੀਆਂ ਗੱਲਾਂ ਨਹੀਂ, ਉਹ ਲੋਕਾਂ ਦਾ ਨੇਤਾ ਨਹੀਂ ਬਣ ਸਕਦਾ। ਪਹਿਲਾਂ ਆਪਦੇ, ਜੇ ਤੁਸੀਂ ਲੋਕ ਸੇਵਾ ਕਰਦੇ ਹੋ ਤਾਂ ਆਪਦੇ ਸ਼ਬਦਾਂ ਦੇ ਉੱਤੇ ਬਿਲਕੁਲ ਕੰਟਰੋਲ ਰੱਖ ਕੇ ਬੋਲਿਆ ਕਰੋ। ਤੇ ਭਾਨਾ ਨੂੰ ਮੇਰਾ ਇਹ ਮਤਲਬ ਅਪੀਲ ਹੈ ਕਿ ਕਾਕਾ, ਬੋਲਣਾ ਸਿੱਖ। ਪਹਿਲਾਂ ਸਾਰਿਆਂ ਨੂੰ ਮਿੱਠਾ ਬੋਲੀਦਾ ਹੁੰਦਾ ਹੈ, ਪਬਲਿਕ ਫੇਰ ਹੀ ਨਾਲ ਜੁੜਦੀ ਹੁੰਦੀ ਹੈ। ਤੇ ਜੇ ਆਪਾਂ ਭੱਦੇ ਸ਼ਬਦ ਬੋਲੀਏ ਤਾਂ ਬਿਲਕੁਲ ਦੁਨੀਆ ਨੇੜੇ ਨਹੀਂ ਆਉਂਦੀ, ਦੂਰ ਹੋ ਜਾਂਦੀ ਹੈ। ਦੂਸਰਾ, ਜੋ ਕਿਸਾਨ ਵੀਰਾਂ ਨੂੰ ਬੁਰਾ ਭਲਾ ਬੋਲਦੇ ਹੈ, ਅੱਜ ਮੇਰੇ ਕਿਸਾਨ ਪਹਿਲਾਂ ਸਾਲ ਭਰ 13 ਮਹੀਨੇ ਤੋਂ ਦਿੱਲੀ 'ਚ ਪਹਿਲਾਂ ਬੈਠੇ ਰਹੇ। ਜੇ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਦੀ ਸਰਕਾਰ ਤਾਂ ਅੱਜ ਉਹਨਾਂ ਨੂੰ ਦੁਬਾਰਾ ਬਾਰਡਰ ਤੇ ਆ ਕੇ ਬੱਚੇ ਸ਼ਹੀਦ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਸੀ ਪੈਂਦੀ। ਜਿਹੜੇ ਉੱਠ ਕੇ ਮੇਰੇ ਵਰਗੇ ਲੋਕ, ਕਿਸਾਨ, ਮਜ਼ਦੂਰ ਜ਼ੁਬਾਨ ਦੇ ਬੇਸ਼ਬਦ ਬੋਲਦੇ ਐ, ਉਹ ਮੈਨੂੰ ਬਹੁਤ ਬੁਰੇ ਲੱਗਦੇ ਐ। ਉਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ ਵੀ ਜੇ ਜ਼ੁਬਾਨ ਨਾ ਹੋਵੇ ਤਾਂ ਬਾਰਡਰਾਂ ਦੀ ਰਾਖੀ ਕੋਈ ਨਹੀਂ ਕਰਦਾ। ਕੋਈ ਮੋਦੀ ਨਹੀਂ ਕਰੂਗਾ ਬਾਰਡਰਾਂ ਦੀ ਰਾਖੀ। ਬਾਰਡਰਾਂ ਦੀ ਰਾਖੀ ਤਾਂ ਮੇਰੇ ਪੰਜਾਬ ਦਾ, ਮੇਰੀ ਇੰਡੀਆ ਦਾ ਜਵਾਨ ਹੀ ਕਰੂਗਾ। ਔਰ ਜਿਹੜਾ ਰਿਜ਼ਕ ਹੈ, ਅਨਾਜ ਪੈਦਾ ਕਿਸਾਨ ਮਜ਼ਦੂਰ ਹੀ ਕਰ ਸਕਦਾ ਹੈ। ਜੇ ਕਿਸਾਨ ਮਜ਼ਦੂਰ ਲੜ ਰਹੇ ਹੈ ਤਾਂ ਸਾਡੀਆਂ ਹੱਕਾਂ ਲਈ ਲੜ ਰਹੇ ਹੈ। ਜੋ ਮਤਲਬ ਮੇਰੇ ਦੇਸ਼ ਦੇ ਵਕੀਲ ਅੱਜ ਮੇਰੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਲੜ ਰਹੇ ਹੈ, ਤੋ ਮੈਂ ਤੁਹਾਨੂੰ ਅਪੀਲ ਕਰਦਾ ਸੀਰਾ ਮਹੰਤ ਕਿ ਵੱਧ ਤੋਂ ਵੱਧ ਕਿਸਾਨਾਂ ਦਾ ਤੇ ਵੱਧ ਤੋਂ ਵੱਧ ਵਕੀਲਾਂ ਦਾ ਤੇ ਵੱਧ ਤੋਂ ਵੱਧ ਜਵਾਨਾਂ ਦਾ ਸਾਥ ਦੇਣਾ ਜ਼ਰੂਰੀ ਹੈ। ਜੇ ਆਪਾਂ ਇੱਕ ਇੱਕ ਦਿਨ ਦੀ ਛੁੱਟੀ ਲੈ ਕੇ ਧਰਨੇ ਤੇ ਜਾਈਏ, ਇੱਕ ਇੱਕ ਦਿਨ ਦੀ ਛੁੱਟੀ ਲੈ ਕੇ ਵਕੀਲਾਂ ਨਾਲ ਖੜ੍ਹ ਗਏ, ਤਾਂ ਸਾਡਾ ਦੇਸ਼ ਬਚ ਸਕਦਾ ਹੈ। ਇਹ ਸਾਡੀ ਜ਼ਿੰਮੇਵਾਰੀ ਹੈ ਕਿ ਸਾਡੇ ਭਵਿੱਖ ਦੇ ਲਈ ਕਿਸਾਨ ਲੜ ਰਿਹਾ ਹੈ, ਜਵਾਨ ਲੜ ਰਿਹਾ ਹੈ, ਵਕੀਲ ਲੜ ਰਿਹਾ ਹੈ। ਅੱਜ ਸਭ ਦਾ ਮੌਕਾ ਹੈ ਕਿ 10 ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ ਲੋਕਾਂ ਦੇ ਘਰ ਉਜਾੜੇ, ਸਾਡੇ ਪੜ੍ਹੇ ਲਿਖੇ ਬੱਚਿਆਂ ਨੂੰ ਮੋਦੀ ਦੇ ਦਰਾਂ ਦੇ ਉੱਤੇ ਜਿਹੜੇ ਬੱਚੇ ਸਾਡੇ ਨੌਜਵਾਨ ਕੁੜੀਆਂ ਸਾਡੀਆਂ ਖੇਡ ਕੇ ਤੇ ਤਕਮੇ ਲੈ ਕੇ ਆਈਆਂ, ਤੇ ਅੱਜ ਉਹਨਾਂ ਨੂੰ ਮੋਦੀ ਦੇ ਬੂਹੇ ਤੇ ਬੈਠ ਕੇ ਧਰਨਾ। ਇਹ ਲੋਕ ਇਹਨਾਂ ਦੇ ਵਿੱਚ ਲੀਡਰ ਬਲਾਤਕਾਰੀ ਲੋਕਾਂ ਦਾ ਗਲੋਂ ਗਲਾਵਾਂ ਲਾਹੋ। ਆਉਣ ਵਾਲੀ ਸਰਕਾਰ ਜਿਹੜੀ ਤੁਹਾਨੂੰ ਚੰਗੀ ਲੱਗੇ ਉਹ ਚੁਣੋ ਤੇ ਮੋਦੀ ਤੋਂ ਤੁਸੀਂ ਖਹਿੜਾ ਛੁਡਾਓ। ਇਹ ਮੇਰਾ ਫਰਜ਼ ਬਣਦਾ, ਕੋਈ ਮੋਦੀ ਨਾਲ ਵੈਰ ਨਹੀਂ ਮੇਰਾ।
ਕੋਈ ਵਿਰੋਧ ਨਹੀਂ, ਮੈਂ ਕਿਸੇ ਪਾਰਟੀ ਦਾ ਸਿਖਾਇਆ ਨਹੀਂ ਬੋਲਦਾ, ਮੈਂ ਤਾਂ ਇੱਕ ਫਕੀਰ ਆਦਮੀ ਹਾਂ। ਮੈਨੂੰ ਚਾਰੇ ਪੰਜੇ ਪਾਰਟੀਆਂ ਇੱਕੋ ਜਿਹੀਆਂ ਹੀ ਹੈ ਔਰ ਮੈਂ ਸਭ ਨੂੰ ਇੱਕ ਅੱਖ ਦੇ ਨਾਲ ਤੇ ਨਜ਼ਰ ਦੇ ਨਾਲ ਹੀ ਵੇਖਣਾ ਚਾਹੁੰਦਾ। ਜੇ ਮੋਦੀ 10 ਸਾਲਾਂ ਦੇ ਵਿੱਚ ਚੰਗੇ ਕੰਮ ਕਰਦਾ ਤਾਂ ਅੱਜ ਮੇਰੀ ਜ਼ਬਾਨ ਵੀ ਕਹਿੰਦੀ ਵੀ ਮੋਦੀ ਨੇ ਠੀਕ ਕਰਿਆ। ਮੋਦੀ ਨੇ ਤੇ ਜੋਗੀ ਨੇ ਲੋਕਾਂ ਦੇ ਘਰ ਉਜਾੜਨ ਤੋਂ ਬਗੈਰ ਹੋਰ ਕੱਖ ਵੀ ਨਹੀਂ ਕਰਿਆ। ਔਰ ਜਿੰਨੇ ਵੀ ਇਹਨਾਂ ਦੇ ਵਿੱਚ ਬਲਾਤਕਾਰੀ, ਲੁੱਚੇ ਲੰਡੇ, ਉਹ ਅੱਜ ਮੋਦੀ ਸਰਕਾਰ ਦੇ ਵਿੱਚ ਨੇ। ਔਰ ਜਿਹੜਾ ਇਸ ਤੇ ਆ ਕੇ ਖਨੌਰੀ ਬਾਰਡਰ ਦੇ ਉੱਤੇ ਮੇਰੇ ਪੰਜਾਬ ਦਾ ਮੁੰਡਾ ਸ਼ਹੀਦ ਕਰਿਆ, ਤਾਂ ਉਹ ਕਿਸੇ ਫੌਜ ਨੇ ਜਾਂ ਕਿਸੇ ਪੁਲਿਸ ਨੇ ਨਹੀਂ ਕਰਿਆ। ਉਹ ਇਹਦੇ ਆਰਐਸਐਸ ਦੇ ਗੁੰਡਿਆਂ ਦੇ ਪਵਾ ਕੇ ਵਰਦੀਆਂ ਇਹਨਾਂ ਨੇ ਵਿੱਚ ਛੱਡੇ ਹੋਏ ਸੀ। ਆਰਐਸਐਸ ਦੇ ਗੁੰਡਿਆਂ ਦੀ ਟੀਮ ਬਣਾਈ ਫਿਰਦੇ ਐ। ਜਿਹੜਾ ਉਹ ਜੋਗੀ ਐ, ਉਹ ਤਾਂ ਬੁਲਡੋਜ਼ਰ ਵਾਲਾ ਬਾਬਾ ਹੀ ਕਹਾਉਣ ਲੱਗ ਗਿਆ ਲੋਕਾਂ ਦੇ ਘਰ ਢਾਹ ਕੇ। ਇਹਨਾਂ ਨੇ ਜਿਸ ਨੂੰ ਤੁਸੀਂ ਕਹਿੰਦੇ ਆ ਵੀ ਇਹਨਾਂ ਨੇ ਤਾਂ ਰਾਮ ਜੀ ਦਾ ਮੰਦਿਰ ਬਣਾਇਆ ਅਯੋਧਿਆ ਦੇ ਵਿੱਚ, ਉਹ ਮੰਦਿਰ ਤਾਂ ਪਬਲਿਕ ਨੇ ਬਣਾਇਆ, ਇਹਨਾਂ ਨੇ ਤਾਂ ਪਬਲਿਕ ਉਜਾੜੀ। ਇਹ ਤਾਂ ਆਪਦੀ ਕੁਰਸੀ ਬਚਾਉਂਦੇ ਐ। ਇਹ ਤਾਂ ਰਾਮ ਦੇ ਮੰਦਿਰ ਦਾ ਮੁੱਦਾ ਬਣਾ ਕੇ ਆਉਂਦੇ ਆ ਮੋਦੀ ਸਰਕਾਰ। ਕਿੱਥੇ ਇਹ ਤਾਂ ਕਹਿੰਦੇ ਸੀ ਬਾਬਰੀ ਸਰਕਾਰ, ਬਾਬਰੀ ਮਸਜਿਦ ਦੇ ਕੋਲੇ ਹੀ ਬਣੂਗਾ, ਤੇ ਬਾਬਰੀ ਮਸਜਿਦ ਦੇ ਕੋਲੇ ਥੋੜਾ ਬਣਿਆ। ਇੰਨੀ ਦੁਨੀਆ ਉਦੋਂ ਮਰਵਾਤੀ, ਜੇ ਉਦੋਂ ਹੀ ਪਾਸੇ ਬਣਾ ਲੈਂਦੇ ਤੇ ਹੁਣ ਕਿੰਨੀ ਦੁਨੀਆ ਉਜਾੜਤੀ ਰਾਮ ਬਣਾਉਣ ਵਾਸਤੇ। ਇਹਨਾਂ ਨੇ ਦੁਨੀਆ ਵਸਾਈ ਨਹੀਂ, ਇਹਨਾਂ ਨੇ ਦੁਨੀਆ ਉਜਾੜੀ ਹੈ। ਆਉਣ ਵਾਲੀ ਜਿਹੜੀ ਸਰਕਾਰ ਬਣਾਉਣੀ ਹੈ, ਜਿਹੜੀ ਸਰਕਾਰ ਤੁਸੀਂ ਚੁਣੋਗੇ, ਕੋਈ ਆਪਦੀ ਸੋਚ ਸਮਝ ਦੇ ਨਾਲ ਵੋਟ ਪਾਇਓ। ਜੋ ਮੇਰੇ ਵਕੀਲ ਝਗੜ ਰਹੇ ਹੈ ਕਿ ਉਹ ਕਹਿੰਦੇ ਵੀ ਪੇਪਰ ਦੇ ਉੱਤੇ ਮੋਹਰ ਲੱਗਣੀ ਚਾਹੀਦੀ ਹੈ, ਉਹ ਸੱਚ ਕਹਿੰਦੇ ਹੈ। ਜਿਹੜੀਆਂ ਮਸ਼ੀਨਾਂ ਨੂੰ ਕੋਈ ਵੀ ਹੈਂਗ ਕਰ ਸਕਦਾ ਹੈ, ਕੋਈ ਵੀ ਹੈਂਗ ਕਰ ਸਕਦਾ ਹੈ। ਇਹ ਬਿਲਕੁਲ ਮਸ਼ੀਨਾਂ ਰਾਹੀਂ ਤਾਂ ਬੇਸ਼ੱਕ ਜਿੱਤ ਜਾਣ, ਪਰ ਪਬਲਿਕ ਇਹਨਾਂ ਨੂੰ ਨਹੀਂ ਜਿਤਾਉਂਦੀ। ਦੇਸ਼ ਵਾਸੀਓ, ਮੇਰੀ ਇੰਨੀ ਕੁ ਅਪੀਲ ਹੈ ਤੁਹਾਡੇ ਮੂਹਰੇ। ਔਰ ਭਾਨਾ ਜੀ ਨੂੰ ਵੀ ਮੈਂ ਕਿਹਾ ਵੀ ਕਾਕਾ ਆਪਦੀ ਇੱਕ ਮੈਂ ਹੋਰ ਕਹਿਣਾ ਕਿ ਜਿਹੜੀਆਂ ਗੰਦੀਆਂ ਮੂਵੀਆਂ ਘੱਲਦੇ ਲੋਕ ਹੈ ਜਾਂ ਜਨਾਨੀ ਹੈ, ਜੇ ਤਾਂ ਕੋਈ ਜਨਾਨੀ ਗੰਦੀ ਘੱਲਦੀ ਹੈ ਮੂਵੀ, ਤਾਂ ਉਹ ਔਰਤਾਂ ਦੇ ਨਾਂ ਨੂੰ ਕਲੰਕ ਹੈ, ਔਰ ਜੇ ਕੋਈ ਮਰਦ ਘੱਲਦਾ ਹੈ ਤਾਂ ਉਹ ਮਰਦਾਂ ਦੇ ਨਾਂ ਨੂੰ ਕਲੰਕ ਹੈ। ਔਰ ਜਿਹੜੀ ਚੀਜ਼ ਦਾ ਪਰਦਾ ਹੈ, ਪਰਦਾ ਹੀ ਹੁੰਦਾ ਹੈ, ਪਰਦੇ ਦੇ ਵਿੱਚ ਚੀਜ਼ ਹਮੇਸ਼ਾ ਹੀ ਚੰਗੀ ਰਹਿੰਦੀ ਹੈ। ਬਸ ਇੰਨਾ ਕੁ ਮੇਰਾ ਕਹਿਣਾ ਹੈ। ਜੈ ਹਿੰਦ, ਜੈ ਜਵਾਨ, ਜੈ ਕਿਸਾਨ।